ਪਹਿਲਗਾਮ ਦੇ ਵਿੱਚ ਜੋ ਕੁਝ ਘਟਨਾ ਵਾਪਰੀ, ਅੱਤਵਾਦੀ ਹਮਲਾ ਹੈ, ਉਸ ਤੋਂ ਬਾਅਦ ਲਗਾਤਾਰ ਭਾਰਤ ਦੇ ਵਿੱਚ ਅ, ਜੋ ਅੱਤਵਾਦੀਆਂ ਦੇ ਖਿਲਾਫ ਹੈ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ। ਦੇਰ ਰਾਤ ਅਨੰਤਨਾਗ ਦੇ ਵਿੱਚ ਭਾਰਤੀ ਫੌਜ ਵੱਲੋਂ ਇੱਕ ਅੱਤਵਾਦੀ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਸ਼ੱਕ ਜਤਾਇਆ ਜਾ ਰਿਹਾ ਸੀ ਕਿ ਇਹ ਅੱਤਵਾਦੀ ਪਹਿਲਗਾਮ ਹਮਲੇ ਦੇ ਵਿੱਚ ਮੌਜੂਦ ਸੀ, ਕਿਸੇ ਤਰੀਕੇ ਨਾਲ ਉਹਨਾਂ ਦੀ ਸਹਾਇਤਾ ਕੀਤੀ ਸੀ, ਜਿਸ ਦੇ ਚੱਲਦਿਆਂ ਹੋਇਆਂ ਦੇਰ ਰਾਤ ਸੁਰੱਖਿਆ ਬਲਾਂ ਵੱਲੋਂ ਉਸ ਦਾ ਘਰ ਤੋੜ ਦਿੱਤਾ ਗਿਆ, ਬਲਾਸਟ ਕਰ ਦਿੱਤਾ ਗਿਆ। ਸਵੇਰੇ ਤਸਵੀਰਾਂ ਸਾਹਮਣੇ ਆਈਆਂ ਨੇ। ਕੁੱਲ ਮਿਲਾ ਕੇ ਅ, ਜੋ ਭਾਰਤ ਹੈ ਇਸ ਵੇਲੇ ਪਹਿਲਗਾਮ ਹਮਲੇ ਦੀ ਹਰ ਪਾਸਿਓਂ ਪਾਕਿਸਤਾਨ ਨੂੰ ਘੇਰਨ ਦੀ ਤਿਆਰੀ ਕਰ ਰਿਹਾ ਹੈ। ਸਿੰਧੂ ਸਮਝੌਤਾ ਰੱਦ ਹੋਇਆ, ਸ਼ਿਮਲਾ ਸਮਝੌਤਾ ਰੱਦ ਹੋਇਆ, ਵਾਘਾ ਬਾਰਡਰ ਬੰਦ ਕਰ ਦਿੱਤਾ ਗਿਆ ਹੈ। ਜੋ ਪਾਕਿਸਤਾਨ ਦੇ ਲੋਕ ਵੀਜ਼ਾ ਲੈ ਕੇ ਭਾਰਤ ਆਏ ਹੋਏ ਸੀ, ਉਹਨਾਂ ਨੂੰ ਵਾਪਸ ਜਾਣ ਲਈ ਕਹਿ ਦਿੱਤਾ ਗਿਆ ਹੈ। ਹੋਰ ਕਈ ਤਰੀਕੇ ਦੇ ਸਖਤ ਐਕਸ਼ਨ ਲਏ ਜਾ ਰਹੇ ਨੇ। ਤਾਂ ਇਸ ਦੇ ਚੱਲਦਿਆਂ ਹੋਇਆਂ ਪਾਕਿਸਤਾਨ ਵੀ ਅ, ਜੋ ਭਾਰਤ ਨੂੰ ਫਿਲਹਾਲ ਅੱਖਾਂ ਦਿਖਾ ਰਿਹਾ। ਦੋਵੇਂ ਪਾਸੇ ਜੰਗ ਦੀ ਇੱਕ ਤਰੀਕੇ ਨਾਲ ਪੂਰੀ ਅ, ਤਿਆਰੀ ਹੋ ਚੁੱਕੀ ਹੈ। ਸਭ ਸਭ ਨੂੰ ਲੈ ਕੇ ਜਿਸ ਤਰੀਕੇ ਨਾਲ ਹੁਣ ਅ, ਫੌਜ ਹੈ ਉਹ ਐਕਸ਼ਨ ਲੈ ਰਹੀ ਹੈ, ਇਸ ਤੋਂ ਤਾਂ ਸਾਫ਼ ਨਜ਼ਰ ਆ ਰਿਹਾ ਹੈ ਕਿ ਹੁਣ ਅ, ਘਾਟੀ ਦੇ ਵਿੱਚ ਜਾਂ ਫਿਰ ਪੂਰੇ ਦੇਸ਼ ਦੇ ਵਿੱਚ ਜਿੱਥੇ ਵੀ ਅੱਤਵਾਦੀ ਨੇ, ਅ, ਭਾਰਤੀ ਫੌਜ ਉਹਨਾਂ ਨੂੰ ਬਿਲਕੁਲ ਖਤਮ ਕਰਕੇ ਹਿੱਸਾ ਲਵੇਗੀ।